ਜੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ, ਜਿੰਦਰ ਡੇਅਰੀ ਫਾਰਮ 'ਤੇ ਤੁਹਾਡਾ ਸਵਾਗਤ ਆ। ਵੀਰ ਜੀ, ਆਪਣੇ ਕੋਲ ਵੱਛੀ ਆਈ ਆ, ਦੂਜਾ ਸੂਆ, ਕਾਹਨੂੰ ਗੱਲਾਂ ਵਾ, ਪੈਂਤੀ ਚਾਲੀ ਕਿਲੋ ਵਾਲੀ ਵੱਛੀ ਵੀਰ ਜੀ, ਵੱਡੀ ਵੇਖੋ ਵੀਰ ਜੀ, ਕੱਲਾ ਕੱਲਾ ਥਣ ਲੱਗਾ ਵਾ। ਵੀਰ ਜੀ, ਦਿਖਾਉਂਦੇ ਆ ਤੁਹਾਨੂੰ ਖੋਲ ਖੋਲ ਖਾਲ ਕੇ। ਵੀਰ ਜੀ, ਚੈਨਲ ਨੂੰ ਕਰ ਦਿਓ ਸ਼ੇਅਰ ਤੇ ਸਬਸਕ੍ਰਾਈਬ, ਉਹ ਕਰਾਉਂਦੇ ਤੁਹਾਡੀ ਗੱਲਬਾਤ।
ਕੀ ਹਾਲ ਵੀਰ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵੱਛੀ ਅੱਜ ਤੋਹਫਾ ਹੀ ਲਿਆਂਦੀ ਕਿਤੋਂ ਕੱਢ ਕੇ?
ਵੀਰ ਜੀ, ਬਹੁਤ ਗਰਮੀਆਂ ਦਾ ਤੋਹਫਾ ਏ, ਕੋਈ ਗਰਮੀ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਨਹੀਂ ਤੇ ਅੱਜ ਕੱਲ ਬਹੁਤ ਵੱਛੀਆਂ ਗਰਮੀਆਂ ਆਉਂਦੀਆਂ।
ਨਾ ਨਾ ਵੀਰ ਜੀ, ਵੱਛੀ ਵੱਡੀ ਪੈਂਤੀ ਚਾਲੀ ਕਿਲੋ ਵਾਲੀ ਵੱਛੀ ਵੇਖੋ, ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਬ੍ਰਾਂਡ ਪੀਸ ਹੀ ਇੱਕ।
ਪੂਰਾ ਬ੍ਰਾਂਡ ਆ।
ਥਣ ਵੇਖੋ ਤੁਸੀਂ, ਥਣ ਕੱਲਾ ਕੱਲਾ ਕਿਦਾਂ ਲੱਗਾ ਵੇਖੋ। ਦਿਖਾਓ ਵੱਛੀ, ਕਰੋ ਚੈੱਕ ਕਰੋ, ਵੇਖੋ ਵੱਛੀ ਦੀ ਬੇਲ। ਆਹ ਰੇਲ ਗੱਡੀ ਡੱਬੇ ਜਿੰਨੀ ਬੇਲ ਆ ਵੱਛੀ ਦੀ।
ਕਾਹਨੂੰ ਗੱਲਾਂ ਕਰਦੇ, ਵੱਛੀ ਵੱਛੀ ਜੇ।
ਵੇਖੋ ਵੱਛੀ, ਕਹਿ ਦਿੰਦੇ ਲੋਕੀ ਰੇਲ ਗੱਡੀ ਡੱਬੇ ਜਿੱਡੀ ਵੱਛੀ, ਵੇਖੋ ਵੱਛੀ।
ਮੈਂ ਬਹੁਤ ਟੌਪ ਦੀ, ਬਹੁਤ ਸੋਹਣੀ ਵੱਛੀ ਆ ਤੇ।
ਕਿਤੇ ਮਾਸਾ ਗਰਮੀ ਨਹੀਂ ਮਨਾਉਂਦੀ, ਵੇਖੋ ਚੈੱਕ ਕਰੋ, ਕਰਾਓ ਜਰਾ ਆਰਡਰ ਆਰਡਰ ਚੈੱਕ। ਗੱਬਣ ਵੱਛੀ ਆ, ਚਾਲੀ ਕਿਲੋ ਵਾਲੀ ਆ, ਫਿਰ ਠੰਡੀ ਸੀਲ, ਫਰਿੱਜ ਨਿੱਡੀ ਵੇਖੋ, ਇਹ ਨਹੀਂ ਵੀ ਗਰਮ ਵੱਛੀ ਹੈ, ਠੰਡੀ।
ਸਹੀ ਗੱਲ ਹੈ। ਤੂੰ ਵੀ ਕੱਢ ਕੇ ਲਿਆਂਦੀ ਜੇ ਕਿਤੋਂ। ਤੋਹਫਾ ਤੋਹਫਾ ਤੋਹਫਾ।
ਐਂਡ ਪੀਸ ਹੀ ਆ ਵੀਰੇ, ਇਦੋਂ ਅੱਗੇ ਰੱਬ ਦਾ ਨਾਂ ਹੀ ਹੁਣ।